ਸਤਿ ਸ਼੍ਰੀ ਅਕਾਲ ਦੋਸਤੋ, ਇਨਸਾਨ ਜਨਮ ਤੋਂ ਹੀ ਕੁਦਰਤ ਨਾਲ ਜੁੜਿਆ ਹੋਇਆ ਹੈ, ਕਿਉਂਕਿ ਕੁਦਰਤ ਹੀ ਇਨਸਾਨ ਦੀ ਪੂਰਕ ਹੈ। ਭਾਵੇਂ ਆਧੁਨਿਕੀਕਰਨ ਅਤੇ ਵਿਕਾਸ ਦੇ ਨਾਂ 'ਤੇ ਇਨਸਾਨ ਨੂੰ ਕੁਦਰਤ ਨਾਲੋਂ ਤੋੜਨ ਦੀ ਬਹੁਤ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਇਹ ਚੀਜ਼ਾਂ ਵੀ ਇਨਸਾਨ ਨੂੰ ਕੁਦਰਤ ਨਾਲੋਂ ਤੋੜਨ ਵਿੱਚ ਹਾਲੇ ਤੱਕ ਨਾਕਾਮ ਹਨ, ਕਿਉਂਕਿ ਇਨਸਾਨ ਦੀ ਕੁਦਰਤ ਨਾਲ ਦਿਲੀ ਸਾਂਝ ਹੈ ਅਤੇ ਇਸ ਸਾਂਝ ਨੂੰ ਬਣਾਈ ਰੱਖਣ ਲਈ ਭਾਵੇਂ ਉਸ ਕੋਲ ਸਮਾਂ ਜਾਂ ਫਿਰ ਥਾਂ ਦੀ ਬਹੁਤ ਘਾਟ ਹੈ, ਫਿਰ ਵੀ ਆਪਣੇ ਘਰ ਵਿੱਚ ਕਿਸੇ ਨਾ ਕਿਸੇ ਰੂਪ ਵਿੱਚ ਭਾਵੇਂ ਗਮਲਿਆਂ ਵਿੱਚ ਹੀ ਕੁਝ ਨਾ ਕੁਝ ਪੌਦੇ ਲਗਾ ਕੇ ਹਰਿਆਲੀ ਜ਼ਰੂਰ ਰੱਖਦਾ ਹੈ, ਤਾਂ ਜੋ ਉਹ ਕੁਦਰਤ ਨਾਲ ਜੁੜਿਆ ਰਹੇ। ਇਹ ਪੌਦੇ ਸਜਾਵਟੀ, ਹਰਬਲ ਜਾਂ ਫੁੱਲਾਂ ਵਾਲੇ ਕਿਸੇ ਵੀ ਤਰ੍ਹਾਂ ਦੇ ਹੋ ਸਕਦੇ ਹਨ। ਅੱਜ ਤੁਹਾਨੂੰ ਪੰਜ ਅਜਿਹੇ ਗੁਣਕਾਰੀ ਹਰਬਲ ਪੌਦੇ ਦੱਸਾਂਗੇ, ਜੇਕਰ ਅਸੀਂ ਇਹਨਾਂ ਪੌਦਿਆਂ ਨੂੰ ਆਪਣੇ ਘਰ ਵਿੱਚ ਲਗਾਵਾਂਗੇ ਤਾਂ ਇਹ ਹਰਿਆਲੀ ਦੇ ਨਾਲ ਨਾਲ ਸਾਨੂੰ ਤੰਦਰੁਸਤੀ ਵੀ ਦੇਣਗੇ, ਕਿਉਂਕਿ ਇਹ ਬਹੁਤ ਗੁਣਕਾਰੀ ਪੌਦੇ ਹਨ ਅਤੇ ਇੱਕ ਵਾਰੀ ਲਗਾਉਣ ਤੋਂ ਬਾਅਦ ਇਹ ਸਾਰੀ ਉਮਰ ਦੁਬਾਰਾ ਨਹੀਂ ਲਗਾਉਣੇ ਪੈਂਦੇ। ਇਹ ਇਹਨਾਂ ਦਾ ਵਾਧਾ ਆਪਣੇ ਆਪ ਹੁੰਦਾ ਰਹਿੰਦਾ ਹੈ। ਇਹ ਬੀਜ ਤੋਂ, ਜੜ੍ਹ ਤੋਂ, ਕਲਮ ਤੋਂ ਆਪਣੇ ਆਪ ਅੱਗੇ ਵੱਧਦੇ ਰਹਿੰਦੇ ਹਨ। ਸੋ ਅਜਿਹੇ ਪੌਦਿਆਂ ਨੂੰ ਆਪਣੇ ਘਰ ਵਿੱਚ ਜ਼ਰੂਰ ਲਗਾਓ। ਜੇਕਰ ਤੁਹਾਡੇ ਘਰ ਵਿੱਚ ਜਗ੍ਹਾ ਘੱਟ ਹੈ ਤਾਂ ਫਿਰ ਵੀ ਤੁਸੀਂ ਇਹਨਾਂ ਨੂੰ ਗਮਲਿਆਂ ਵਿੱਚ ਲਗਾ ਸਕਦੇ ਹੋ, ਕਿਉਂਕਿ ਅੱਜ ਦੇ ਸਮੇਂ ਵਿੱਚ ਹਰ ਇਨਸਾਨ ਦੇ ਸਰੀਰ ਵਿੱਚ ਕੁਝ ਨਾ ਕੁਝ ਛੋਟੇ ਤੱਤਾਂ ਦੀ ਘਾਟ ਆਉਂਦੀ ਰਹਿੰਦੀ ਹੈ, ਕਿਉਂਕਿ ਖੁਰਾਕ ਵਿੱਚ ਤੱਤਾਂ ਦੀ ਅਕਸਰ ਹੀ ਘਾਟ ਹੁੰਦੀ ਹੈ। ਜੇਕਰ ਅਸੀਂ ਇਹਨਾਂ ਪੌਦਿਆਂ ਨੂੰ ਆਪਣੇ ਘਰ ਵਿੱਚ ਲਗਾਵਾਂਗੇ ਅਤੇ ਇਹਨਾਂ ਦੇ ਪੱਤਿਆਂ ਦੀ ਵਰਤੋਂ ਆਪਣੇ ਰੋਜ਼ਾਨਾ ਭੋਜਨ ਵਿੱਚ ਕਰਾਂਗੇ ਤਾਂ ਇਹ ਪੱਤੇ ਸਾਡੇ ਸਰੀਰ ਵਿਚਲੇ ਤੱਤਾਂ ਦੀ ਘਾਟ ਨੂੰ ਪੂਰਾ ਕਰਨਗੇ ਅਤੇ ਸਾਨੂੰ ਤੰਦਰੁਸਤ ਰੱਖਣਗੇ। ਆਓ ਜਾਣਦੇ ਹਾਂ ਇਹਨਾਂ ਪੰਜ ਪੌਦਿਆਂ ਬਾਰੇ, ਜਿਨ੍ਹਾਂ ਵਿੱਚ ਸਭ ਤੋਂ ਪਹਿਲਾ ਪੌਦਾ ਕੁਆਰ ਗੰਦਲ ਦਾ ਹੈ। ਇਸ ਨੂੰ alovera ਵੀ ਕਹਿੰਦੇ ਹਨ। ਇਹ ਬਹੁਤ ਗੁਣਕਾਰੀ ਪੌਦਾ ਹੈ। ਇਸ ਪੌਦੇ ਨੂੰ ਇੱਕ ਵਾਰੀ ਘਰੇ ਲਿਆ ਕੇ ਲਗਾਉਣ ਤੋਂ ਬਾਅਦ ਜ਼ਿੰਦਗੀ ਭਰ ਦੁਬਾਰਾ ਨਵਾਂ ਪੌਦਾ ਲਿਆ ਕੇ ਘਰ ਲਗਾਉਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਇਹ ਬਹੁਤ ਸਖਤ ਜਾਨ ਪੌਦਾ ਹੈ ਅਤੇ ਇਸ ਦੇ ਪੌਦਿਆਂ ਦਾ ਵਾਧਾ ਵੀ ਇਸ ਦੀ ਜੜ੍ਹ ਵਿੱਚੋਂ ਆਪਣੇ ਆਪ ਹੁੰਦਾ ਰਹਿੰਦਾ ਹੈ, ਜਿਸ ਤੋਂ ਅਸੀਂ ਅੱਗੇ ਹੋਰ ਬਹੁਤ ਸਾਰੇ ਪੌਦੇ ਵਧਾ ਸਕਦੇ ਹਾਂ। ਇਹ ਬਹੁਤ ਗੁਣਕਾਰੀ ਪੌਦਾ ਹੈ। ਮਨੁੱਖੀ ਸਰੀਰ ਲਈ ਲੋੜੀਂਦੇ ਅੱਠ ਅਮੀਨੋ ਐਸਿਡ, ਵੀਹ ਖਣਿਜ ਅਤੇ ਬਹੁਤ ਸਾਰੇ ਵਿਟਾਮਿਨ ਇਸ ਤੋਂ ਸਾਨੂੰ ਮਿਲਦੇ ਹਨ। ਇਹ ਸਵਾਦ ਵਿੱਚ ਕੌੜਾ ਹੁੰਦਾ ਹੈ, ਸੁਭਾਅ ਵਿੱਚ ਠੰਡਾ ਅਤੇ ਇਸ ਨਾਲ ਅੱਖਾਂ ਦੇ, ਤਿਲੀ ਦੇ, ਖੰਘ, ਪਿੱਤ ਦਾ ਵਧਣਾ, ਕੋਹੜ ਅਤੇ ਪੇਟ ਦੇ ਅਫਾਰੇ ਨਾਲ ਸੰਬੰਧਿਤ ਸਾਰੇ ਰੋਗ ਠੀਕ ਹੁੰਦੇ ਹਨ। ਚਿਹਰੇ ਅਤੇ ਵਾਲਾਂ ਦੀ ਸੁੰਦਰਤਾ ਲਈ ਇਸ ਦੀ ਬਹੁਤ ਜ਼ਿਆਦਾ ਵਰਤੋਂ ਕੀਤੀ ਜਾਂਦੀ ਹੈ। ਇਸ ਦਾ ਕੱਚਾ ਗੁੱਦਾ ਸਿਰ 'ਤੇ ਮਲਣ ਨਾਲ ਵਾਲਾਂ ਦਾ ਝੜਨਾ, ਸਿੱਕਰੀ ਅਤੇ ਵਾਲਾਂ ਦੀਆਂ ਹੋਰ ਬਹੁਤ ਸਾਰੀਆਂ ਤਕਲੀਫਾਂ ਦੇ ਨਾਲ ਨਾਲ ਸਿਰ ਦਰਦ ਅਤੇ ਉਨੀਂਦਰਾ ਵੀ ਠੀਕ ਹੁੰਦਾ ਹੈ। ਇਸ ਤੋਂ ਇਲਾਵਾ ਚਮੜੀ ਦੇ ਰੋਗਾਂ ਵਿੱਚ ਚਿਹਰੇ ਦੇ ਮੁਹਾਸੇ, ਫੁੰਸੀਆਂ ਅਤੇ ਹੋਰ ਕੋਈ ਵੀ ਤਕਲੀਫ ਹੋਣ 'ਤੇ ਇਸ ਦਾ ਕੱਚਾ ਗੁੱਦਾ ਸਿੱਧਾ ਚਮੜੀ ਉੱਪਰ ਮਲਣ ਨਾਲ ਲਾਭ ਹੁੰਦਾ ਹੈ। ਇਸ ਦੇ ਗੁੱਦੇ ਬਾਰੇ ਤਾਂ ਸਾਰੇ ਹੀ ਜਾਣਦੇ ਹਨ, ਕਿਉਂਕਿ ਬਾਜ਼ਾਰ ਵਿੱਚ ਬਹੁਤ ਸਾਰੀਆਂ ਕੰਪਨੀਆਂ ਦੀ alovera ਜੈਲ ਮਿਲਦੀ ਹੈ, ਪਰ ਇਹ ਕੁਦਰਤੀ ਰੂਪ ਵਿੱਚ ਜੇਕਰ ਤੁਹਾਡੇ ਘਰ ਵਿੱਚ ਲੱਗਿਆ ਹੋਇਆ ਹੈ ਤਾਂ ਉਸ ਜੈਲ ਨਾਲੋਂ ਕਿਤੇ ਬਹੁਤ ਜ਼ਿਆਦਾ ਗੁਣਕਾਰੀ ਹੈ। ਸੋ ਇਸ ਪੌਦੇ ਨੂੰ ਆਪਣੇ ਘਰ ਵਿੱਚ ਜ਼ਰੂਰ ਲਗਾਓ। ਇਸ ਤੋਂ ਅਗਲਾ ਦੂਜਾ ਪੌਦਾ ਹੈ pudina. pudina ਵੀ ਬਹੁਤ ਗੁਣਕਾਰੀ ਪੌਦਾ ਹੈ। ਇਸ ਦੀ ਵਰਤੋਂ ਗਰਮੀਆਂ ਵਿੱਚ ਹੁੰਦੀ ਹੈ ਅਤੇ ਇਹ ਸਰੀਰ ਨੂੰ ਠੰਡਕ ਦਿੰਦਾ ਹੈ।
ਗਰਮੀ ਨਾਲ ਸਰੀਰ ਨੂੰ ਹੋਣ ਵਾਲੀ ਕਿਸੇ ਵੀ ਤਰ੍ਹਾਂ ਦੀ ਤਕਲੀਫ, ਜਿਵੇਂ ਪਿੱਤ ਦਾ ਵਧਣਾ, ਪੇਟ ਦੀ ਗਰਮੀ, ਸਾਹਾਂ ਦੀ ਬਦਬੂ, ਸਿਰ ਦਰਦ ਜਾਂ ਫਿਰ ਭੁੱਖ ਨਾ ਲੱਗਣਾ, ਇਹਨਾਂ ਰੋਗਾਂ ਨੂੰ ਇਹ ਠੀਕ ਕਰਦਾ ਹੈ। ਇਸ ਤੋਂ ਇਲਾਵਾ ਖੰਘ ਅਤੇ ਸਾਹ ਦੇ ਕਿਸੇ ਵੀ ਤਰ੍ਹਾਂ ਦੀ ਤਕਲੀਫ ਜਾਂ ਫਿਰ ਦਿਲ ਦੀ ਕਮਜ਼ੋਰੀ ਵਿੱਚ ਵੀ ਇਹ ਦਿਲ ਨੂੰ ਤਾਕਤ ਦਿੰਦਾ ਹੈ। ਇਹ ਕੀਟਾਣੂਨਾਸ਼ਕ ਹੈ ਅਤੇ ਪੇਟ ਦੇ ਕੀੜਿਆਂ ਨੂੰ ਖਤਮ ਕਰਦਾ ਹੈ। ਇਸ ਦੀ ਵਰਤੋਂ ਅਸੀਂ ਰੋਜ਼ਾਨਾ ਖਾਣਾ ਖਾਣ ਵੇਲੇ ਚਟਨੀ ਦੇ ਰੂਪ ਵਿੱਚ ਜਾਂ ਫਿਰ ਸ਼ਿਕੰਜਵੀ ਬਣਾਉਣ ਵੇਲੇ ਉਸ ਵਿੱਚ ਇਸ ਦੇ ਪੱਤਿਆਂ ਦਾ ਰਸ ਮਿਲਾ ਕੇ ਕਰ ਸਕਦੇ ਹਾਂ, ਪਰ ਇਸ ਦੀ ਜ਼ਿਆਦਾ ਲੰਮਾ ਸਮਾਂ ਵਰਤੋਂ ਨਹੀਂ ਕਰਨੀ ਚਾਹੀਦੀ, ਕਿਉਂਕਿ ਠੰਡੇ ਤਸੀਰ ਹੋਣ ਦੇ ਕਾਰਨ ਇਹ ਸਰੀਰ ਦਾ ਨੁਕਸਾਨ ਕਰਦਾ ਹੈ ਅਤੇ ਗੁਰਦੇ ਅਤੇ ਅੰਤੜੀਆਂ ਨੂੰ ਨੁਕਸਾਨ ਪਹੁੰਚਾਉਂਦਾ ਹੈ। ਸੋ ਇਸ ਪੌਦੇ ਨੂੰ ਵੀ ਬੜੀ ਆਸਾਨੀ ਨਾਲ ਅਸੀਂ ਲਗਾ ਸਕਦੇ ਹਾਂ। ਇਹ ਬੀਜ ਤੋਂ ਜਾਂ ਫਿਰ ਕਲਮ ਤੋਂ ਬੜੀ ਆਸਾਨੀ ਨਾਲ ਹਰਾ ਹੋ ਜਾਂਦਾ ਹੈ ਅਤੇ ਇੱਕ ਵਾਰ ਲਗਾਉਣ ਤੋਂ ਬਾਅਦ ਸਾਰਾ ਸਾਲ ਰਹਿੰਦਾ ਹੈ। ਠੰਡ ਵਿੱਚ ਥੋੜ੍ਹਾ ਇਸ ਦਾ ਵਾਧਾ ਘੱਟ ਜਾਂਦਾ ਹੈ, ਪਰ ਗਰਮੀ ਆਉਣ 'ਤੇ ਫਿਰ ਦੁਬਾਰਾ ਆਪਣਾ ਫੁਟਾਰਾ ਸ਼ੁਰੂ ਕਰ ਦਿੰਦਾ ਹੈ। ਇਸ ਤੋਂ ਅਗਲਾ ਪੌਦਾ Tulsi ਦਾ ਹੈ। Tulsi ਨੂੰ ਸਾਰੇ ਹੀ ਜਾਣਦੇ ਹਨ ਕਿ ਇਹ ਬਹੁਤ ਪਵਿੱਤਰ ਪੌਦਾ ਹੈ ਅਤੇ ਇਸ ਦੀ ਵਰਤੋਂ ਅਕਸਰ ਹੀ ਪਾਠ ਪੂਜਾ ਵਿੱਚ ਕੀਤੀ ਜਾਂਦੀ ਹੈ, ਪਰ ਇਸ ਦੇ ਨਾਲ ਨਾਲ ਇਹ ਹਵਾ ਨੂੰ ਬਹੁਤ ਸ਼ੁੱਧ ਕਰਦਾ ਹੈ ਅਤੇ ਹੋਰ ਵੀ ਇਸ ਵਿੱਚ ਬਹੁਤ ਸਾਰੇ ਗੁਣ ਹਨ। ਇਸ ਦੇ ਪੱਤੇ ਦੀ ਵਰਤੋਂ ਖਾਣ ਲਈ ਕੀਤੀ ਜਾਂਦੀ ਹੈ, ਜਿਸ ਵਿੱਚ ਲੋਹਾ, ਜ਼ਿੰਕ, ਕਲੋਰੀਨ ਅਤੇ ਹੋਰ ਬਹੁਤ ਸਾਰੇ ਐਂਟੀ ਬੈਕਟੀਰੀਅਲ ਤੱਤ ਹੁੰਦੇ ਹਨ, ਜੋ ਸਾਡੇ ਸਰੀਰ ਨੂੰ ਤੰਦਰੁਸਤ ਰੱਖਦੇ ਹਨ। ਇਹ ਖੰਘ, ਡਿਪਰੈਸ਼ਨ, ਖੂਨ ਦੀ ਖਰਾਬੀ, ਹਾਈ ਬੀ ਪੀ, ਸਿਰ ਦਰਦ, ਸ਼ੂਗਰ ਅਤੇ ਹੋਰ ਕਿਸੇ ਵੀ ਤਰ੍ਹਾਂ ਦੇ ਸਾਹ ਦੇ ਰੋਗ ਵਿੱਚ ਜਾਂ ਫਿਰ ਲਾਗ ਤੋਂ ਬਚਾਉਂਦੀ ਹੈ। ਇਸ ਦੀ ਵਰਤੋਂ ਅਸੀਂ ਇਸ ਦੇ ਪੱਤਿਆਂ ਨੂੰ ਚਾਹ ਵਿੱਚ ਉਬਾਲ ਕੇ ਕਰ ਸਕਦੇ ਹਾਂ ਜਾਂ ਫਿਰ ਵੈਸੇ ਹੀ ਇਸ ਦੇ ਪੱਤੇ ਕੱਚੇ ਤੌਰ 'ਤੇ ਵਰਤੋਂ ਕਰ ਸਕਦੇ ਹਾਂ। ਇਹ ਬੀਜ ਤੋਂ ਬੜੀ ਆਸਾਨੀ ਨਾਲ ਹੋ ਜਾਂਦਾ ਹੈ, ਪਰ ਠੰਡ ਦੇ ਮੌਸਮ ਵਿੱਚ ਇਸ ਨੂੰ ਥੋੜ੍ਹਾ ਸੰਭਾਲ ਕੇ ਰੱਖਣਾ ਪੈਂਦਾ ਹੈ, ਕਿਉਂਕਿ ਜ਼ਿਆਦਾ ਠੰਡ ਨੁਕਸਾਨ ਕਰਦੀ ਹੈ। ਸ਼ਾਇਦ ਇਸੇ ਲਈ ਹੀ Tulsi ਦੇ ਪੌਦੇ ਨੂੰ ਠੰਡ ਵਿੱਚ ਢੱਕ ਕੇ ਰੱਖਣ ਦਾ ਰਿਵਾਜ ਹੈ, ਕਿਉਂਕਿ ਕੋਰੇ ਵਿੱਚ ਇਹ ਪੌਦਾ ਖਤਮ ਹੋ ਜਾਂਦਾ ਹੈ। ਬਾਕੀ ਇਹ ਪੌਦਾ ਦੁਬਾਰਾ ਆਪਣਾ ਮੌਸਮ ਸ਼ੁਰੂ ਹੋਣ 'ਤੇ ਉੱਗ ਆਉਂਦਾ ਹੈ। ਇਸ ਦੇ ਬੀਜ ਧਰਤੀ ਉੱਤੇ ਡਿੱਗਦੇ ਰਹਿੰਦੇ ਹਨ। Tulsi ਤੋਂ ਬਾਅਦ ਅਗਲਾ ਪੌਦਾ ਮਰੂਏ ਦਾ ਹੈ। ਮਰੂਆ ਵੀ Tulsi ਦੀ ਹੀ ਇੱਕ ਕਿਸਮ ਹੈ, ਪਰ ਇਹ ਬਹੁਤ ਤੇਜ਼ ਸੁਗੰਧੀ ਵਾਲਾ ਪੌਦਾ ਹੈ। ਇਹ ਦਵਾਈਆਂ ਵਿੱਚ ਵਰਤਿਆ ਜਾਂਦਾ ਹੈ ਅਤੇ ਦੰਦ ਦਾ ਦਰਦ, ਪੇਟ ਰੋਗ, ਮੂੰਹ ਦੇ ਛਾਲੇ, ਪੇਟ ਦੇ ਕੀੜੇ, ਸਰਦੀ ਜ਼ੁਕਾਮ ਅਤੇ ਪੇਟ ਦੇ ਕਿਸੇ ਵੀ ਤਰ੍ਹਾਂ ਦੇ ਰੋਗ ਜਾਂ ਫਿਰ ਚਮੜੀ ਦਾ ਕੋਹੜ, ਜ਼ਹਿਰਬਾਦ, ਦਮਾ, ਕਬਜ਼ੀ ਵਿੱਚ ਇਹ ਬਹੁਤ ਗੁਣਕਾਰੀ ਹੈ। ਇਸ ਦੀ ਵਰਤੋਂ ਚਟਨੀ ਦੇ ਰੂਪ ਵਿੱਚ ਕੀਤੀ ਜਾਂਦੀ ਹੈ। ਅਸੀਂ ਬੱਚਿਆਂ ਨੂੰ ਜੋ ਪੇਟ ਦੇ ਕੀੜੇ ਮਾਰਨ ਲਈ ਦਵਾਈਆਂ ਦਿੰਦੇ ਹਨ, ਉਹ ਬਹੁਤ ਨੁਕਸਾਨ ਕਰਦੀਆਂ ਹਨ, ਪਰ ਜੇਕਰ ਅਸੀਂ ਕੁਦਰਤੀ ਤਰੀਕੇ ਨਾਲ ਬੱਚਿਆਂ ਦੇ ਪੇਟ ਦੇ ਕੀੜੇ ਖਤਮ ਕਰਨਾ ਚਾਹੁੰਦੇ ਹਾਂ ਤਾਂ ਸਾਨੂੰ ਮਰੂਏ ਦੀ ਵਰਤੋਂ ਕਰਨੀ ਚਾਹੀਦੀ ਹੈ, ਕਿਉਂਕਿ ਇਸ ਦੇ ਪੱਤਿਆਂ ਵਿੱਚ ਬਹੁਤ ਵਧੀਆ ਗੁਣ ਹੁੰਦੇ ਹਨ। ਇਹ ਕੁਦਰਤੀ ਤਰੀਕੇ ਨਾਲ ਪੇਟ ਦੇ ਕੀੜੇ ਖਤਮ ਕਰ ਦਿੰਦਾ ਹੈ। ਇਸ ਦੀ ਚਟਨੀ ਬਣਾ ਕੇ ਅਸੀਂ ਬੱਚਿਆਂ ਨੂੰ ਰੋਟੀ ਨਾਲ ਖਵਾ ਸਕਦੇ ਹਾਂ, ਪਰ ਥੋੜ੍ਹੀ ਤੇਜ਼ ਸੁਗੰਧ ਹੁੰਦੀ ਹੈ, ਸੋ ਬੱਚੇ ਘੱਟ ਖਾਂਦੇ ਹਨ। ਜੇਕਰ ਇਹਨਾਂ ਚੀਜ਼ਾਂ ਦੀ ਵਰਤੋਂ ਅਸੀਂ ਘਰੇ ਕਰਾਂਗੇ ਤਾਂ ਸਾਨੂੰ ਜ਼ਹਿਰਾਂ ਦੀ ਵਰਤੋਂ ਕਰਨ ਦੀ ਜ਼ਰੂਰਤ ਨਹੀਂ ਪਵੇਗੀ।
ਮਰੂਏ ਦੇ ਪੌਦੇ ਵੀ ਅਸੀਂ ਬੀਜ ਤੋਂ ਬੜੀ ਆਸਾਨੀ ਨਾਲ ਉਗਾ ਸਕਦੇ ਹਾਂ। ਇਸ ਉੱਤੇ ਠੰਡ ਦਾ ਬਿਲਕੁਲ ਵੀ ਅਸਰ ਨਹੀਂ ਹੁੰਦਾ ਅਤੇ ਇਹ ਪੌਦਾ ਸਾਰਾ ਸਾਲ ਹਰਾ ਰਹਿੰਦਾ ਹੈ। ਇਹ Tulsi ਨਾਲੋਂ ਕਾਫੀ ਸਖਤ ਜਾਨ ਪੌਦਾ ਹੈ। ਸੋ ਇਸ ਤੋਂ ਬਾਅਦ ਅਗਲਾ ਪੌਦਾ lemon grass ਦਾ ਹੈ। lemon grass ਇੱਕ ਘਾਹ ਦੀ ਕਿਸਮ ਹੈ ਜਿਸ ਦੇ ਪੱਤਿਆਂ ਵਿੱਚੋਂ ਨਿੰਬੂ ਵਾਂਗ ਸੁਗੰਧ ਆਉਂਦੀ ਹੈ ਅਤੇ ਇਸ ਦੇ ਪੱਤਿਆਂ ਵਿੱਚ ਇੱਕ ਕੁਦਰਤੀ ਤੇਲ ਹੁੰਦਾ ਹੈ, ਜਿਸ ਦੀ ਵਰਤੋਂ ਸੈਂਟ ਬਣਾਉਣ ਲਈ ਅਤੇ ਮੱਛਰ ਭਜਾਉਣ ਵਾਲੀ ਅਗਰਬੱਤੀ ਬਣਾਉਣ ਲਈ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਇਸ ਦੇ ਪੱਤੇ ਬਹੁਤ ਗੁਣਕਾਰੀ ਹਨ। ਇਹ ਇੱਕ ਐਂਟੀਆਕਸੀਡੈਂਟ ਦਾ ਕੰਮ ਕਰਦੇ ਹਨ, ਜੋ ਸਾਡੇ ਸਰੀਰ ਨੂੰ ਡੀਟੌਕਸ ਕਰਦਾ ਹੈ। ਇਸ ਦੇ ਪੱਤਿਆਂ ਦੀ ਵਰਤੋਂ ਸੁਕਾ ਕੇ ਜਾਂ ਫਿਰ ਤਾਜ਼ੇ ਪੱਤਿਆਂ ਨੂੰ ਪਾਣੀ ਵਿੱਚ ਉਬਾਲ ਕੇ ਚਾਹ ਵਾਂਗ ਗਰਮ ਗਰਮ ਪੀਣ ਨਾਲ ਸਾਡੇ ਸਰੀਰ ਨੂੰ ਬਹੁਤ ਫਾਇਦੇ ਹੁੰਦੇ ਹਨ। ਇਹ ਸਾਨੂੰ ਮਾਈਗ੍ਰੇਨ, ਸਰਦੀ ਜ਼ੁਕਾਮ ਅਤੇ ਕੈਸਟਰੋਲ ਤੋਂ ਰਾਹਤ ਦਿੰਦਾ ਹੈ ਅਤੇ ਨਾਲ ਹੀ ਸਾਡੀ ਚਮੜੀ ਨੂੰ ਨਿਖਾਰਦਾ ਹੈ। ਇੱਕ ਬਹੁਤ ਵਧੀਆ ਐਂਟੀਆਕਸੀਡੈਂਟ ਹੈ। ਇਸ ਨੂੰ ਅਸੀਂ ਬੜੀ ਆਸਾਨੀ ਨਾਲ ਘਰ ਵਿੱਚ ਉਗਾ ਸਕਦੇ ਹਾਂ। ਇਹ ਪੌਦਾ ਸਾਨੂੰ ਨਰਸਰੀ ਤੋਂ ਬੜੀ ਘੱਟ ਕੀਮਤ 'ਤੇ ਮਿਲ ਜਾਵੇਗਾ ਅਤੇ ਇੱਕ ਵਾਰੀ ਘਰੇ ਲਗਾਉਣ ਤੋਂ ਬਾਅਦ ਇਹ ਆਪਣੇ ਆਪ ਵਧਦਾ ਰਹਿੰਦਾ ਹੈ। ਸੋ ਇਹ ਸਨ ਉਹ ਪੰਜ ਪੌਦੇ ਜੋ ਬੜੀ ਆਸਾਨੀ ਨਾਲ ਅਸੀਂ ਘਰ ਵਿੱਚ ਲਗਾ ਸਕਦੇ ਹਾਂ ਅਤੇ ਇੱਕ ਵਾਰ ਘਰੇ ਲਿਆ ਕੇ ਲਗਾਉਣ ਤੋਂ ਬਾਅਦ ਸਾਨੂੰ ਸਾਰੀ ਉਮਰ ਦੁਬਾਰਾ ਇਹ ਪੌਦੇ ਨਰਸਰੀ ਤੋਂ ਨਹੀਂ ਖਰੀਦਣੇ ਪੈਂਦੇ, ਕਿਉਂਕਿ ਜਿਹੜੇ ਪੌਦੇ ਜੜ੍ਹ ਤੋਂ ਆਪਣਾ ਵਾਧਾ ਕਰਦੇ ਹਨ ਉਹ ਵਧਦੇ ਰਹਿੰਦੇ ਹਨ ਅਤੇ ਜਿਹੜੇ ਪੌਦੇ ਬੀਜ ਤੋਂ ਆਪਣਾ ਵਾਧਾ ਅੱਗੇ ਕਰਦੇ ਹਨ ਉਹਨਾਂ ਦਾ ਬੀਜ ਸਾਡੇ ਕੋਲ ਇਕੱਠਾ ਹੁੰਦਾ ਰਹਿੰਦਾ ਹੈ। ਸੋ ਇਹ ਪੰਜ ਪੌਦੇ ਆਪਣੇ ਘਰ ਵਿੱਚ ਜ਼ਰੂਰ ਲਗਾਓ। ਇਹ ਗਮਲਿਆਂ ਵਿੱਚ ਵੀ ਅਸੀਂ ਲਗਾ ਸਕਦੇ ਹਾਂ ਅਤੇ ਜੇਕਰ ਤੁਹਾਡੇ ਘਰ ਵਿੱਚ ਖੁੱਲ੍ਹੀ ਜਗ੍ਹਾ ਹੈ ਤਾਂ ਤੁਸੀਂ ਉੱਥੇ ਵੀ ਇਹਨਾਂ ਪੌਦਿਆਂ ਨੂੰ ਲਗਾ ਸਕਦੇ ਹੋ। ਸੋ ਜੇਕਰ ਇਹਨਾਂ ਪੌਦਿਆਂ ਬਾਰੇ ਦਿੱਤੀ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰੋ ਤਾਂ ਜੋ ਹੋਰ ਲੋਕਾਂ ਦੇ ਵੀ ਇਹ ਕੰਮ ਆ ਸਕੇ ਅਤੇ ਅਜਿਹੀਆਂ ਹੋਰ ਜਾਣਕਾਰੀ ਭਰਪੂਰ ਵੀਡੀਓ ਵੇਖਣ ਲਈ ਮੇਰੇ YouTube channel ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਹੀ ਘੰਟੀ ਦਾ ਬਟਨ ਜ਼ਰੂਰ ਦਬਾਇਓ ਤਾਂ ਜੋ ਤੁਹਾਨੂੰ ਆਉਣ ਵਾਲੀ ਨਵੀਂ ਵੀਡੀਓ ਦੀ ਜਾਣਕਾਰੀ ਮਿਲ ਸਕੇ। ਧੰਨਵਾਦ ਜੀ।